ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਰੱਤੋਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚੋਹਲਾ ਸਾਹਿਬ ਤੋਂ ਵੀ ਇੱਕ ਸੜਕ ਦੋਸਤੋ ਆਉਂਦੀ ਹੈ ਪਿੰਡ ਰੱਤੋਕੇ ਨੂੰ। ਇੱਕ ਸੜਕ ਦੋਸਤੋ ਚੋਹਲਾ ਸਾਹਿਬ ਤੋਂ ਜਿਹੜੀ ਧੁੰਨ ਨੂੰ ਜਾਂਦੀ ਹੈ ਤੇ ਇਸੇ ਸੜਕ ਤੋਂ ਵੀ ਜਿਹੜੀ ਇੱਕ ਰਸਤਾ ਨਿਕਲਦਾ ਉਹ ਪਿੰਡ ਰੱਤੋਕੇ ਆ ਜਾਂਦਾ। ਘੜਕਾ ਪਿੰਡ ਥੋੜੀ ਦੂਰੀ ਤੇ ਆ, ਰੂੜੀ ਵਾਲਾ ਪਿੰਡ ਬਿਲਕੁਲ ਲਾਗੇ ਆ। ਠੀਕ ਆ ਜੀ। ਸੋ ਮਾਝੇ ਦਾ ਪਿੰਡ ਆ ਦੋਸਤੋ, ਵੀਰ ਗੁਰਦਿਆਲ ਦੇ ਕੋਲ ਆਏ ਆ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਕਾਫੀ ਲੰਬੇ ਸਮੇਂ ਤੋਂ, ਕੋਈ ਛੇ ਸੱਤ ਸਾਲ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਇਸ ਕਵਰੇਜ ਦੇ ਵਿੱਚ ਦੋਸਤੋ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋਵੇਂ ਵਹਿੜਾਂ ਦਿਖਾਵਾਂਗੇ। ਇੱਕ ਜਰਸੀ ਅੰਗ ਦੇ ਵਿੱਚ ਆ, ਇੱਕ ਕ੍ਰੋਸਪਣ ਦੇ ਵਿੱਚ ਹੋਰ ਵਹਿੜ ਤੁਹਾਨੂੰ ਦਿਖਾ ਦਾਂਗੇ। ਦੋ ਵਹਿੜਾਂ ਦੋਵੇਂ ਗੱਬਣ ਟੁਕੀਆਂ ਨੇ। ਸਮਾਂ ਵੀਰ ਤੋਂ ਪੁੱਛ ਲਾਂਗੇ ਕਿੰਨਾ ਕਿੰਨਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਸੋ ਜਿਹੜੇ ਫਾਰਮਰ ਵੀਰ ਨੂੰ, ਕਿਸਾਨ ਵੀਰ ਨੂੰ ਜਿਹੜੀ ਵੀ ਵਹਿੜ ਪਸੰਦ ਆਊਗੀ, ਆਪਣਾ ਹੱਕ ਸਮਝ ਕੇ, ਹਰ ਵਾਰ ਆਪਣੀ ਅਪੀਲ ਹੁੰਦੀ ਹੈ, ਬੇਨਤੀ ਰਿਕੁਐਸਟ ਹੁੰਦੀ ਹੈ ਵੀ ਘਰ ਆਣ ਕੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਜ਼ਰੂਰ ਤਸੱਲੀ ਕਰ ਲਈ ਜਾਵੇ। ਤੇ ਜੇਕਰ ਕੋਈ ਪਸ਼ੂ ਸੋਇਆ ਸੋਇਆ ਵੀਰ ਲੈ ਕੇ ਜਾਂਦਾ, ਠੀਕ ਹੈ ਜੀ, ਦੋ ਟਾਈਮ ਜ਼ਰੂਰ ਚੋਈਏ ਬਈ, ਠੀਕ ਹੈ ਜੀ, ਤੇ ਦੋ ਟਾਈਮ ਤਸੱਲੀ ਜ਼ਰੂਰ ਕੀਤੀ ਜਾਵੇ ਚੋ ਕੇ, ਠੀਕ ਹੈ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਦਾ ਜਿਹੜਾ ਸਾਹਮਣਾ ਨਾ ਤਾਂ ਤੁਹਾਨੂੰ ਕਰਨਾ ਪਵੇ, ਨਾ ਕਿਸੇ ਓਨਰ ਨੂੰ ਜਾਂ ਮਾਲਕ ਨੂੰ, ਠੀਕ ਆ। ਤੇ ਖਾਸ ਇੱਕ ਵਾਰੀ ਫਿਰ ਦੱਸ ਦਿੰਦੇ ਆ ਦੋਸਤੋ, ਵਿਜ਼ਿਟ ਤੁਸੀਂ ਆ ਪਿੰਡ ਰੱਤੋਕੇ ਕਰਨੀ ਆ ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, ਤਰੀਕ ਅੱਜ ਅੱਠ ਅਪ੍ਰੈਲ, ਸਮਾਂ ਕੋਈ ਮਾਰਨਿੰਗ ਤੇ ਅੱਜ ਨੌ ਕੁ ਵਜੇ ਆਪਾਂ ਇਹ ਕਵਰੇਜ ਕਰਨ ਜਾ ਰਹੇ ਹਾਂ। ਵੈਸੇ ਪਸ਼ੂ ਦੋਵੇਂ ਗੱਭਣ, ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਬਾਤਚੀਤ ਸਾਂਝੀ। ਸਭ ਤੋਂ ਪਹਿਲਾਂ ਵੀਰ ਗੁਰਦਿਆਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਹਾਂਜੀ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ ਵੀਰ ਗੁਰਦਿਆਲ।
ਵਧੀਆ ਚਾਹੀਦੇ, ਵਧੀਆ ਚਾਹੀਦੇ।
ਅੱਛਾ ਵੀਰ ਗੁਰਦਿਆਲ, ਪਸ਼ੂ ਤੁਸੀਂ ਦੱਸਿਆ ਵੀ ਆਪਾਂ ਕਾਫੀ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ। ਚਲੋ ਵੀਡੀਓ ਕਾਫੀ ਹੋਰ ਚੈਨਲਾਂ ਦੇ ਉੱਪਰ ਵੀ ਤੁਸੀਂ ਪਾਈਆਂ ਨੇ ਤੇ ਪੰਜਾਂ ਛੇਆਂ ਸੱਤਾਂ ਸਾਲਾਂ ਤੋਂ ਕੰਮ ਕਰਦੇ ਆ ਰਹੇ ਜੇ।
ਹਾਂਜੀ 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 ਵੀਰ ਜੀ।
ਤੇ ਜ਼ਿਆਦਾਤਰ ਵੀਰ ਜੀ ਮੱਝਾਂ ਵੀ ਆਉਂਦੀਆਂ ਆਪਣੇ ਕੋਲ ਜਾਂ ਵਹਿੜਾਂ ਦੇ ਉੱਪਰ ਕੰਮ ਹੀ ਆ?
ਹਾਂਜੀ। ਨਹੀਂ ਵੀਰ ਜੀ, ਆਪਣਾ ਇਕੱਲਾ ਹੀ ਗਾਵਾਂ ਦਾ ਕੰਮ ਆ, ਮੱਝਾਂ ਨਹੀਂ ਲੈਂਦੇ ਆਪਾਂ।
ਗਾਵਾਂ ਦਾ ਹੀ ਆ।
ਹਾਂਜੀ, ਜਿੰਨਾ ਪੰਜ ਸੱਤ ਸਾਲ ਤੋਂ ਕਰਦੇ ਆ, ਗਾਵਾਂ ਦਾ ਹੀ ਕੰਮ ਕਰਦੇ ਆ ਸਾਰਾ।
ਠੀਕ ਹੈ ਜੀ। ਤੇ ਪਸ਼ੂ ਵੀਰ ਜੀ ਇਸੇ ਤਰ੍ਹਾਂ ਰੂਟੀਨ 'ਚ ਹੀ ਆਉਂਦੇ ਆ ਡੇਲੀ?
ਹਾਂਜੀ ਹਾਂਜੀ, ਰੂਟੀਨ 'ਚ ਹੀ ਆਉਂਦੇ ਆ।
ਠੀਕ ਆ। ਤੇ ਅੱਜ ਆਪਣੇ ਕੋਲ ਵੈਸੇ ਤਿੰਨ ਨਗ ਸੀ, ਇੱਕ ਤੁਸੀਂ ਦੱਸਿਆ ਵੀ ਸੇਲ ਹੋ ਚੁੱਕੀ ਆ।
ਹਾਂਜੀ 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 ਵੀਰ ਜੀ, ਇੱਕ ਸੇਲ ਹੋ ਗਈ, ਇੱਥੇ ਪਿੰਡ ਦੇ ਬੰਦਿਆਂ ਨੇ ਲਈ ਆ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ
ਫਿਲਹਾਲ ਜਿਹੜੀਆਂ ਦੋ ਵਹਿੜਾਂ ਆਪਣੇ ਕੋਲ ਹੁਣ ਮੌਜੂਦ ਨੇ ਜਿਹੜੀਆਂ ਅਵੇਲੇਬਲ ਨੇ ਸੇਲ ਦੇ ਲਈ।
ਹਾਂਜੀ ਹਾਂਜੀ
ਤੇ ਵੀਰ ਗੁਰਦਿਆਲ ਸਿੰਘ ਜੀ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲਈਏ ਜਿਹੜੀ ਜਰਸੀ ਅੰਗ ਦੇ ਵਿੱਚ, ਤੇ ਪੂਰੀ ਡਿਟੇਲ ਇਹਦੀ ਕਰਦੀ ਆ ਸਾਂਝੀ।
ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਸੂੰਦੀ ਹੈ ਤੇ ਦਿਨ ਹਜੇ ਲੈ ਜੂ ਕਿੰਨੇ ਕੁ ਬਾਕੀ?
ਇਹ ਵੀਰ ਜੀ ਦੂਜਾ ਸੂਆ ਸੂੰਦੀ ਆ ਵੈੜ।
ਓਕੇ ਜੀ,
ਹਾਂਜੀ, ਦਿਨ ਅਜੇ ਕੋਈ ਅੱਠ ਦਸ ਦਿਨ ਲੈ ਜੂ।
ਅੱਠ ਦਸ ਕੁ ਦਿਨ।
ਹਾਂਜੀ, ਅੱਠ ਦਸ ਦਿਨ ਲੈ ਜੂਗੀ ਤੇ ਦੂਜਾ ਸੂਆ ਸੂਣਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਜਰਸੀ ਲਾ ਲਓ ਵੀ ਪਿਓਰ ਜਰਸੀ ਜੀ ਆ ਜਾਂਦੀ ਆ, ਪੰਜਾਬ ਦੀ ਜਰਸੀ ਲਾ ਲਓ ਤੁਸੀਂ ਵੀ ਵੱਡਿਆਂ ਚ ਆਉਂਦੀ ਆ।
ਆ ਬਿਲਕੁਲ ਜੀ, ਕੱਦ ਵੱਡਾ ਹੈ।
ਹਾਂਜੀ ਹਾਂਜੀ, ਕੱਦ ਵੱਡਾ ਤੇ ਚੰਗੀ ਆ, ਠੰਡੀ ਸੀਲ ਵੀ ਆ ਪੂਰੀ।
ਠੀਕ ਹੈ ਜੀ।
ਹਾਂਜੀ, ਤੇ
ਲਓ ਵੀ ਦੋਸਤੋ, ਸੂਆ ਦੂਜਾ, ਠੀਕ ਆ, ਦਿਨ ਹਜੇ ਲੈ ਜੂ ਕਰਮਾਂ ਵਾਲੀ, ਠੀਕ ਹੈ ਜੀ। ਅੱਠ ਲੈ ਜੇ, ਸੱਤ ਲੈ ਜੇ, ਦਸ ਲੈ ਜੇ, ਬਾਕੀ ਦਿਨ ਲੈਂਦੀ ਹੈ। ਬਖਾਲਾ ਤੁਸੀਂ ਵੇਖ ਸਕਦੇ, ਢਿੱਲਾਂ ਲੜਾਂ ਲੂੜਾਂ ਕਾਫੀ ਜ਼ਿਆਦੀਆਂ ਨੇ। ਸੋ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਥੋੜਾ ਥਣ ਨੇੜੇ ਤੋਂ ਦਿਖਾ ਦਈਏ। ਥਣ ਪੂਰਾ ਹੱਥੀ ਚਬਾਈ ਵਾਲਾ, ਠੀਕ ਹੈ ਜੀ, ਮੁੱਠੀ ਮੁੱਠੀ ਥਣ। ਸੋ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਆ ਵੇਖ ਕੇ ਚੈੱਕ ਕਰੋ। ਆਹ ਲਓ ਜੀ, ਅੱਛਾ ਵੀਰ ਗੁਰਦਿਆਲ, ਦੋਵੇਂ ਵਹਿੜਾਂ ਅੱਜ ਆਪਣਾ ਜਿੱਦਾਂ ਗੱਭਣ ਆ, ਬਿਲਕੁਲ ਤਿੱਪਣ ਦੀ ਪੂਰੀ ਆਪਣੀ ਗਾਰੰਟੀ ਤਸੱਲੀ ਆ।
ਹਾਂਜੀ ਹਾਂਜੀ ਵੀਰ ਜੀ, ਆਪਾਂ ਆਪਣੀ ਤਸੱਲੀ ਕਰਕੇ ਲੈ ਕੇ ਆਏ ਆ।
ਹਾਂਜੀ
ਜਿਹੜੇ ਵੀ ਵੀਰ ਨੇ ਲੈ ਕੇ ਜਾਣੀ ਆ, ਉਹ ਆਪਦੀ ਟਿੱਪ ਕੇ ਤਸੱਲੀ ਕਰਕੇ ਲਿਜਾ ਸਕਦਾ।
ਬਿਲਕੁਲ।
ਤੇ ਜੇ ਕਿਸੇ ਵੀਰ ਨੇ ਦੂਰੋਂ ਸੌਦਾ ਕਰਨਾ ਵਾ, ਦੂਰੋਂ ਕਿਸੇ ਨੇ ਖੜਨੀ ਆ, ਵੀਡੀਓ ਤੇ ਮੰਗਾਉਣੀ ਆ ਕਿਸੇ ਨੇ, ਉਹ ਆਪਦੀ ਵੀਡੀਓ ਕਾਲ ਕਰਕੇ ਤੇ ਟਿੱਪਣ ਜਿਹੜੀ ਉਹ ਆਪਦੀ ਪਾਸ ਕਰਾ ਸਕਦਾ।
ਹਾਂਜੀ, ਆ ਆ ਵੀਡੀਓ ਕਾਲ ਤੇ ਵੀ ਦੂਰੋਂ ਨੇੜੇ ਜਿਹੜਾ ਨਹੀਂ ਪਹੁੰਚ ਸਕਦਾ ਉਹਦੇ ਲਈ ਆ।
ਹਾਂਜੀ ਹਾਂਜੀ, ਵੀਡੀਓ ਕਾਲ ਤੇ। ਹਾਂਜੀ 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 ਹਾਂਜੀ।
ਲਓ ਦੋਸਤੋ, ਉਹਦੇ ਲਈ ਉਹ ਕ੍ਰਾਈਟੇਰੀਆ ਵੀ ਹੈਗਾ ਕੋਈ ਵੀਡੀਓ ਕਾਲ ਤੇ ਵੀ ਆਪਣੀ ਤਸੱਲੀ ਕਰਵਾ ਸਕਦਾ।
ਬਾਕੀ
ਅਦਰਵਾਈਜ਼ ਜਿਹੜਾ ਕੋਈ ਦੂਰ ਨੇੜੇ ਵਾਲਾ ਵੀਰ ਹੈ ਜਾਂ ਨੇੜੇ ਬੰਨਿਓ ਕੋਈ ਬਿਲੋਂਗ ਕਰਦਾ, ਠੀਕ ਹੈ ਜੀ, ਉਹ ਤੁਸੀਂ ਘਰ ਆਣ ਕੇ ਆਪਣੀ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰ ਸਕਦੇ ਜੇ, ਠੀਕ ਆ। ਕੱਦ ਵੱਡਾ, ਇੱਕ ਮੀਡੀਅਮ ਹਾਈਟ ਹੁੰਦੀ ਹੈ, ਮੀਡੀਅਮ ਤੋਂ ਕੋਈ ਆਪਾਂ ਇੰਚ ਦੋ ਇੰਚ ਪਲੱਸ ਵਾਲੀ ਹਾਈਟ ਵਾਲੇ ਪਾਸੇ ਕਾਊਂਟ ਕਰ ਸਕਦੇ ਹਾਂ ਇਸ ਵੈੜ ਨੂੰ। ਤੇ ਵੀਰ ਗੁਰਦਿਆਲ ਇੱਕ ਵਾਰੀ ਖੋਲ ਕੇ ਤੋਰ ਦਈਏ ਜੀ, ਦਿਖਾਈਏ, ਠੀਕ ਆ। ਤੋ ਜਰਸੀ ਜਿਹੜੀ ਦੋਸਤੋ ਵੈਸੇ ਤੁਸੀਂ ਓਵਰਆਲ ਜਿੰਨੀ ਹੈ ਸਾਰੀ ਜਰਸੀ ਮੰਨ ਕੇ ਸੌਦਾ ਕਰ ਸਕਦੇ ਜੇ, ਫੇਸ ਕੁਆਲਿਟੀ ਤੋਂ, ਛੋਟੇ ਜਿਹੇ ਕੰਨ, ਬਾਕੀ ਨਸਲ ਬਰੀਡ ਬਿਲਕੁਲ ਵੇਖਦੇ ਆ ਸਾਰ ਤੁਹਾਨੂੰ ਪਤਾ ਲੱਗ ਹੀ ਜਾਣਾ। ਤੇ ਹਵਾਨੇ ਲੇਵੇ ਦੀ ਜੇਕਰ ਆਪਾਂ ਗੱਲ ਕਰੀਏ, ਬਖਾਲਾ ਸੋਹਣਾ ਤਿਆਰ ਕਰਨ ਡਈ ਆ, ਠੀਕ ਆ। ਦਿਨ ਹਜੇ ਲੈਂਦੀ ਆ, ਜਿੱਦਾਂ ਅੱਠ ਲੈ ਜੇ, ਸੱਤ ਲੈ ਜੇ, ਦਸ ਲੈ ਜੇ, ਇੰਨੇ ਦਿਨਾਂ ਦੇ ਵਿੱਚ ਬਖਾਲਾ ਕਰਮ ਵਾਲੀ ਪੰਡਾ ਪਾ ਲੂ ਥੱਲੇ ਥੱਲੇ, ਠੀਕ ਹੈ ਜੀ। ਹਵਾਨੇ ਤੋਂ ਆਪਾਂ ਜੇਕਰ ਦੇਖੀਏ ਕਿ ਜੱਜਮੈਂਟ ਕਰੀਏ। ਬਾਕੀ ਤੋਰਾ ਤੁਸੀਂ ਆ ਵੇਖੋ, ਹਾਈਟ ਕੱਦ ਦੀ ਕਾਫੀ ਖੂਬਸੂਰਤ।
ਤੋਰਾ ਵੀ ਠੰਡੀ ਸੀਲ ਵੀਰ ਪੂਰੀ ਆ, ਕੋਈ ਚੱਕਰ ਨਹੀਂ ਆ, ਜਿਸ ਤਰ੍ਹਾਂ ਮਰਜ਼ੀ ਭਾਵੇਂ ਬੰਦਾ ਥੱਲੇ ਬੈਠਾ ਰਹੇ।
ਅੱਛਾ ਵੀਰ ਗੁਰਦਿਆਲ, ਕੋਈ ਬੈਕ ਸਾਈਡ ਇਹਦੀ ਬੈਕਗ੍ਰਾਉਂਡ ਕੋਈ ਜਾਣੀ ਹੈ ਪਹਿਲੇ ਪੂਰੇ ਸੂਬਿਆਂ ਦੇ ਵਿੱਚ ਕੋਈ ਦੁੱਧ ਦਾ ਕੁਛ?
ਵੀਰ ਜੀ, ਪਹਿਲੇ ਸੂਏ ਤੇ ਉਹਨਾਂ ਕਹਿੰਦੇ ਆ ਵੀ ਵੀਹ ਕਿਲੋ ਦੁੱਧ ਚੋਇਆ, ਤੇ ਆਪਾਂ ਜੇ ਵੈੜ ਦਾ ਹਿਸਾਬ ਕਿਤਾਬ ਲਾਈਏ ਤੇ ਇੰਨਾ ਚਵਾਊਗੀ ਵੀ ਵੀਹ ਤੋਂ ਪਲੱਸ ਹੀ ਚਵਾਊ ਐਤਕੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਪਹਿਲੇ ਸੂਬੇ ਦਾ, ਕਿਉਂਕਿ ਜਿੱਥੋਂ ਅੱਗੋਂ ਘਰੋਂ ਪਸ਼ੂ ਆਵੇ ਤੇ ਚਲੋ ਕਦੀ ਕਦਾਈ ਪੁੱਛਣਾ ਵੀ ਜਿਹੜਾ ਹੱਕ ਬਣਦਾ, ਚਾਹੇ ਵਪਾਰ ਦੀ ਲੈਣ ਆ, ਉੱਥੋਂ ਕੀ ਹੁੰਦਾ ਵੀ ਅੱਗੇ ਇੱਕ ਆਈਡੀਆ ਹੋ ਜਾਂਦਾ, ਠੀਕ ਹੈ ਜੀ। ਅੱਗੇ ਸੈਕਿੰਡ ਟਾਈਮਰ ਆ ਤੇ ਪਿਛਲੇ ਸੂਬੇ ਦੇ ਅਕੋਰਡਿੰਗ ਹੀ ਕੋਈ ਵੀਰ ਇੱਕ ਜੱਜਮੈਂਟ ਕਰ ਲੈਂਦਾ ਵੀ ਇਸ ਵਾਰ ਵੀ ਦੁੱਧ ਇੰਨਾ ਚਵਾਉਣਾ ਚਾਹੀਦਾ ਬੈਠ ਨੂੰ। ਬਾਕੀ ਤੁਹਾਡੇ ਸਾਹਮਣੇ ਆ, ਬਖਾਲਾ ਅਜੇ ਤਕਰੀਬਨ ਤਿਆਰ ਕਰਦੀ ਪਈ ਹੈ, ਠੀਕ ਹੈ ਜੀ। ਢਿੱਲਾਂ ਢੁੱਲਾਂ ਕਾਫੀ ਹੈ, ਝੋਲ ਝੂਲ ਕਾਫੀ ਜ਼ਿਆਦਾ ਆ। ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਬਿਲਕੁਲ ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖ ਕੇ ਚੈੱਕ ਕਰ ਲਓ। ਆ ਲਓ ਜੀ। ਅੱਛਾ ਵੀਰ ਗੁਰਦਿਆਲ ਜੀ, ਇਹਦੀ ਕੀ ਕੀਮਤ ਰੱਖੀ ਹੈ, ਡਿਮਾਂਡ ਕੀ ਕਰਦੇ ਆ?
ਕੀਮਤ ਵੀਰ ਜੀ ਹੁਣ ਤੁਹਾਨੂੰ ਪਤਾ ਵੀ ਬਾਜ਼ਾਰ ਦੇ ਹਿਸਾਬ ਨਾਲ ਤੇ ਇਹੋ ਜਿਹੀਆਂ ਵੈੜਾਂ ਦਾ ਲੋਕ ਅੱਸੀ ਪਚਾਸੀ ਵੀ ਕਰੀ ਜਾਂਦੇ ਆ।
ਹਾਂਜੀ
ਆਪਾਂ ਮੁੱਲ ਜਾਇਜ਼ ਹੀ ਰੱਖਾਂਗੇ।
ਹਾਂਜੀ,
ਆਪਾਂ ਵੈੜ ਜਿਹੜੀ ਆ ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਪੈਂਹਠ ਹਜ਼ਾਰ ਚ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਥੋੜਾ ਬਹੁਤ ਇਹ ਰਿਆਇਤ ਹੋ ਜਾਊਗਾ ਜਾਂ ਹੋ ਜਾਊਗਾ ਕਿਸੇ ਦਾ ਘਰ ਆਏ ਦਾ ਵਾਹਵਾ ਜਿੰਨਾ ਖੁੱਲਾ।
ਹੋ ਜਾਊਗਾ, ਹੋ ਜਾਊਗਾ, ਮਾਨਤਾਨ ਪੂਰਾ ਹੋ ਜਾਊਗਾ ਜੀ, ਕੋਈ ਚੱਕਰ ਨਹੀਂ।
ਪਹਿਲੀ ਵੀਡੀਓ ਵੀਰ ਗੁਰਦਿਆਲ ਆਪਣੀ, ਚਲੋ ਤੁਸੀਂ ਤਾਂ ਕਾਫੀ ਪਹਿਲਾਂ ਪਾਉਂਦੇ ਆਏ ਜੇ, ਪਰ ਫਿਲਹਾਲ ਆਪਣੀ ਕਵਰੇਜ ਪਹਿਲੀ ਆ, ਜਿੰਨਾ ਵੀ ਹੋ ਸਕੇ ਮਾਨਤਾਨ ਕਰਦੇ ਆ ਜੀ।
ਹਾਂਜੀ ਹਾਂਜੀ, ਪੂਰਾ। ਹਾਂਜੀ ਹਾਂਜੀ, ਪੂਰਾ ਮਾਨਤਾਨ ਕਰਾਂਗੇ ਵੀਰ ਜੀ, ਖੁੱਲਾ ਮਾਨਤਾਨ ਕਰ ਦਿਆਂਗੇ।
ਲਓ ਜੀ, ਹਾਂ ਲਓ ਦੋਸਤੋ, ਪੈਂਹਠ ਹਜ਼ਾਰ ਵੀਰ ਨੇ ਮੰਗ ਡਿਮਾਂਡ ਕੀਤੀ ਹੈ, ਚਾਹੇ ਲੈਣ ਦੇਣ ਕੀਤਾ, ਪੈਂਹਠ ਹਜ਼ਾਰ ਦੇ ਵਿੱਚੋਂ ਜੋ ਵੀ ਛੋਟ ਛੱਪਾ ਜਿੰਨੀ ਵੀ ਗੁੰਜਾਇਸ਼ ਹੈ ਮੌਕੇ ਤੇ ਮਾਨਤਾਨ ਹੋ ਜਾਊਗਾ ਘਰ ਆਏ ਦਾ।
ਕੋਈ ਨਹੀਂ, ਕੋਈ ਵੀਰ ਆਪਦਾ ਫੋਨ ਲਾ।
ਬਾਕੀ ਥਣਾਂ ਦੀ ਸਾਫ ਸੁਥਰੀ ਆ, ਲੇਵੇ ਦੀ ਸਾਫ ਸੁਥਰੀ ਆ, ਬਾਡੀ ਬਣਤਰ ਦੀ ਚੰਗੀ ਆ। ਅੱਗੇ ਜਿਹੜਾ ਕੋਈ ਵੀਰ ਅੱਗੇ ਕ੍ਰੋਸ ਅੰਗ ਦੇ ਵਿੱਚ, ਕਿਉਂਕਿ ਅੱਗੇ ਗਰਮੀ ਦੀ ਰੁੱਤ ਵੇਖਦੇ ਹੋਏ ਬਹੁਤੇ ਵੀਰ ਫੈਸਲਾ ਕਰਦੇ ਆ ਵੀ ਕ੍ਰੋਸ ਅੰਗ ਹੀ ਖਰੀਦੀਏ ਜ਼ਿਆਦੇ, ਤੇ ਕ੍ਰੋਸ ਵੀ ਹੈਗੀ ਆ। ਬਾਕੀ ਬਿਲਕੁਲ ਦੇਸੀ ਬਰੀਡ ਦੇ ਵਿੱਚ ਵੀ ਆ ਜਾਂਦਾ ਪਸ਼ੂ ਵੀ, ਚਲੋ ਜਰਸੀ ਆ, ਕੋਈ ਗਰਮੀ ਦਾ ਜ਼ਿਆਦੀ ਦਾ ਜਾਂ ਘੱਟ ਦਾ ਕੋਈ ਨੂੰ ਫਰਕ ਨਹੀਂ ਪੈਂਦਾ। ਅੱਛਾ ਵੀਰ, ਇੱਕ ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ ਇਹ ਆ ਗਈ ਹੈ ਵੈੜ।
ਇਹ ਵੀਰ ਜੀ ਘਰ ਵਾਲਿਆਂ ਤੇ ਕਿਹਾ ਵੀ ਦੂਜੇ ਸੂਏ ਸੂਣਾ ਨੇ, ਆਪਾਂ ਇਹਨੂੰ ਤੀਜੇ ਮੰਨਦੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹ ਵੀ ਵੈਸੇ ਐਚ ਐਫ ਤੇ ਕੋਈ ਸਾਹੀਵਾਲ ਦਾ ਮਾੜਾ ਮੋੜ ਜਿਹਾ ਪੱਖ ਹੈਗਾ, ਐਚ ਐਫ ਜਰਸੀ ਦਾ ਕੱਦ ਵੱਡਾ ਹੈ।
ਐਚ ਐਫ ਜਰਸੀ ਦੀ ਕ੍ਰੋਸ ਆ ਜੀ। ਹਾਂਜੀ, ਕੱਦ ਵੱਡਾ, ਕੱਦ ਤੇ ਪੂਰਾ ਫੁੱਲ ਆ ਜਦ ਵਿੱਚ ਐਚ ਐਫ ਵੜਾਂ ਦਿੰਦਾ ਤੇ।
ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਫੁੱਲ ਵੱਡੀ ਆ, ਜਿੱਦਾਂ ਇੱਕ ਨਾਰਮਲੀ ਆਪਾਂ ਕੋਈ ਐਚ ਐਫ ਬਰੀਡ ਦੇ ਵਿੱਚ, ਹਾਂ ਹਾਂ
ਹਾਂਜੀ, ਜਿਵੇਂ ਕੰਨ ਕੁੰਨ ਛੋਟਾ ਛੋਟਾ ਕੰਨ ਆ, ਜੇ ਮੂੰਹ ਵੱਲ ਪੱਖ ਤੇ ਲਾਈਏ ਤੇ ਇਹ ਆਪਣਾ ਐਚ ਐਫ ਚ ਹੀ ਆ ਜਾਂਦੀ ਸਮਝੋ।
ਐਚ ਐਫ ਦੇ ਵਿੱਚ ਹੀ ਹੈ। ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਤੇ ਇਹਦੇ ਵੀਰ ਗੁਰਦਿਆਲ ਜੀ ਕਿੰਨਾ ਕੁ ਸਮਾਂ ਵੈਸੇ ਅਜੇ ਬਾਕੀ ਆ? ਢਿੱਲਾ ਢੁੱਲਾ ਕਾਫੀ, ਲੜਾਂ ਕਾਫੀ ਆ।
ਇਹਦੇ ਵੀਰ ਜੀ ਢਿੱਲਾ ਢੁੱਲਾ ਕਾਫੀ ਆ, ਉਸ ਹਿਸਾਬ ਦੇ ਨਾਲ ਤੇ ਦਸ ਦਿਨ ਵੈੜ ਅਜੇ ਖੜਦੀ ਆ ਆਪਣੇ ਆਈਡੀਏ ਦੇ ਨਾਲ ਦੇ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਹਜੇ ਦਸ ਕੁ ਦਿਨ ਵੈਸੇ ਸੂਣ ਦਾ ਨਾਂ ਨਹੀਂ ਹੈਗਾ ਗਾ। ਬਾਕੀ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦਿੰਦੇ ਆ, ਲੜ ਕਾਫੀ ਜ਼ਿਆਦਾ ਆ, ਢਿੱਲ ਬਹੁਤ ਜ਼ਿਆਦਾ ਠੀਕ ਹੈ ਜੀ।
ਬਹੁਤ ਵੀਰ ਜੀ ਢਿੱਲਾ ਢੁੱਲਾ ਬਹੁਤ ਜ਼ਿਆਦੀਆਂ ਨੇ,
ਆਹ ਤੁਸੀਂ ਵੇਖੋ, ਠੀਕ ਆ। ਤੇ ਵੱਡੀ ਵਹਿੜ ਆ, ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਫੋਟ ਕੋਈ ਛਾਂਗ ਕਿਸੇ ਤਰ੍ਹਾਂ ਦਾ ਕੋਈ।
ਸਾਫ ਸੁਥਰੀ ਬਹੁਤ, ਠੰਡੀ ਸੀਲ ਬਹੁਤ ਆ।
ਆ ਲਓ ਜੀ, ਠੀਕ ਹੈ। ਸੋ ਅੱਠ ਤੋਂ ਦਸ ਕੁ ਦਿਨ ਕੋਈ ਇੱਕ ਜੱਜਮੈਂਟ ਕਰਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਵਿਰਲ ਜਿੰਨੇ ਵੀ ਆ ਥਣਾਂ ਦੇ ਵਿੱਚ, ਜਿਵੇਂ ਜਿਵੇਂ ਲੇਵਾ ਭਰਿਆ ਹੋਰ ਵਿਰਲ ਜਿਹੜੀ ਬਣਾ ਜੂਗੀ, ਠੀਕ ਆ ਜੀ। ਫਿਲਹਾਲ ਇੱਕ ਵਾਰੀ ਲੇਵਾ ਜਿਹੜਾ ਦੋਸਤੋ ਜਦੋਂ ਲਾਏ ਪਸ਼ੂ ਪੈਂਦਾ ਉਦੋਂ ਥੋੜੀ ਵਿਰਲ ਘੱਟ ਨਜ਼ਰ ਆਉਂਦੀ ਹੈ। ਬਾਕੀ ਜਦੋਂ ਜਿਵੇਂ ਪਸ਼ੂ ਬਿਲਕੁਲ ਲੇਵਾ ਤਿਆਰ ਕਰਦਾ ਉਵੇਂ ਜਿਹੜਾ ਚੱਡਾ ਹੋਰ ਬਣਾਉਂਦਾ ਪਸ਼ੂ ਤੇ ਬਿਲਕੁਲ ਵਿਰਲ ਜਿਹੜੀ ਹੋਰ ਸਾਹਮਣੇ ਨਿਕਲ ਕੇ ਆਉਂਦੀ ਆ। ਬਾਕੀ ਕੱਦ ਵੱਡਾ, ਇੱਕ ਵਾਰੀ ਤੁਹਾਨੂੰ ਇਹ ਵੀ ਖੋਲ ਕੇ ਵੈਰਾ ਤੋੜ ਕੇ ਦਿਖਾ ਦਿੰਦੇ ਆ। ਤੀਜਾ ਸੂਆ ਕੋਈ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੀ। ਬਾਕੀ ਤਿੱਪਣ ਆਪਦੀ ਵੀਰ ਦੀ ਤਸੱਲੀ ਹੈ, ਕਿਉਂਕਿ ਵਪਾਰ ਦਾ ਕੰਮ ਆ, ਆਪ ਉਹਨੂੰ ਤਸੱਲੀ ਕਰਕੇ ਲੈ ਕੇ ਆਂਦੀ ਆ। ਅੱਗੋਂ ਜਿਹੜਾ ਕੋਈ ਵੀਰ ਆ ਰਿਹਾ ਖਰੀਦਣ ਆਪਦੀ, ਜ਼ਰੂਰ ਤੁਸੀਂ ਬਿਲਕੁਲ ਆਪਣੀ ਹੱਥੀਂ ਤਸੱਲੀ ਕਰਕੇ ਲੈ ਕੇ ਜਾਇਓ।
ਬਿਲਕੁਲ ਬਿਲਕੁਲ ਵੀਰ ਜੀ,
ਲਿਆਓ ਵੀਰ ਗੁਰਦਿਆਲ ਜੀ, ਖੋਲ ਕੇ ਤੋਰ ਦਈਏ ਇਹਨੂੰ ਵੀ। ਲਓ ਵੀ, ਠੀਕ ਹੈ ਜੀ। ਸੋ ਹਾਈਟ ਵਾਲੇ ਪਾਸਿਓਂ ਵੀ ਕਿਸੇ ਵੀਰ ਨੇ ਆਉਣਾ ਤੇ ਇੱਕ ਜੱਜਮੈਂਟ ਤੁਸੀਂ ਆਪ ਹੀ ਲਾ ਲੈਣੀ ਹੈ ਵੀ ਵੱਡੀ ਆ, ਠੀਕ ਹੈ।
ਹਾਈਟ ਵੀਰ ਜੀ ਬਿਲਕੁਲ ਫੁੱਲ ਆ। ਹੁਣ ਵੇਖ ਲਓ ਵੀ ਮੇਰਾ ਕੱਦ ਛੇ ਫੁੱਟ ਦੇ ਲਾਗੇ ਜਾਂਦੇ, ਮੇਰਾ ਕੱਦ ਹੁਣ ਵੇਖ ਲਓ ਵੀ ਕੱਦ।
ਬਾਕੀ ਖਲੋਣੀ ਖਲਾਣੀ ਤੋਂ ਪਤਾ ਲੱਗ ਹੀ ਜਾਣਾ ਸਾਰੇ ਵੀਰਾਂ ਨੂੰ। ਹਾਂ ਬਿਲਕੁਲ ਜੀ ਬਿਲਕੁਲ। ਰੋਕ ਲਿਓ ਜੀ ਇੱਥੇ। ਹਾਂਜੀ ਠੀਕ ਹੈ ਵੀਰ ਜੀ, ਲਿਆਓ ਮੋੜ ਲਈਏ।
ਲਓ ਵੀ ਭਰਾਵੋ, ਇਹ ਦੋ ਨਗ ਸੀਗੇ ਜਿਹੜੇ ਅੱਜ ਵਿਕਾਊ ਨੇ। ਤੇ ਇਹਦਾ ਵੀਰ ਜੀ ਮੁੱਲ ਦੱਸ ਦਈਏ, ਕੀ ਕਰਦੇ ਆ ਲੈਣ ਦੇਣ
ਇਹਦਾ ਵੀਰ ਜੀ ਮੁੱਲ ਜਿਹੜੇ ਹਿਸਾਬ ਨਾਲ ਘਰ ਵਾਲਿਆਂ ਨੇ ਦੱਸਿਆ ਵੀ ਪੱਚੀ ਕਿਲੋ ਦੁੱਧ ਇਹਨੇ ਚਵਾਇਆ ਪਿਛਲੇ ਸੂਏ, ਐਤਕੀ ਆਪਾਂ ਮੰਨ ਕੇ ਚੱਲਦੇ ਵੀ ਵੀਹ ਤੋਂ ਪਲੱਸ ਹੀ ਜਾਊਗੀ।
ਆ? ਠੀਕ ਹੈ ਜੀ।
ਪੱਚੀ ਆਪਾਂ ਆਪਾਂ ਵੀ ਪੱਚੀ ਕਹਿ ਸਕਦੇ ਹਾਂ, ਪਰ ਆਪਾਂ ਬਾਈ ਤੇ ਹੀ ਮੰਨ ਕੇ ਚੱਲੀਏ ਭਾਵੇਂ, ਇਹਦੋਂ ਘੱਟ ਨਹੀਂ ਚਵਾਉਣ ਵਾਲੀ, ਵੱਡੀ ਵਹਿੜ ਆ।
ਆ ਚਲੋ ਕੋਈ ਬੰਦਾ ਦੋ ਤਿੰਨ ਕਿਲੋ ਕਈ ਵਾਰ ਵੱਧ ਹੀ ਬੰਦਾ ਵੇਚਣ ਦਾ ਕਹਿ ਸਕਦਾ।
ਹਾਂਜੀ ਹਾਂਜੀ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਬਾਜ਼ਾਰ ਦੇ ਹਿਸਾਬ ਨਾਲ ਜੇ ਹੁਣ ਮੁੱਲ ਕਰੀਏ ਤੇ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ ਵਹਿੜ ਦਾ।
ਵੈਸੇ ਚਲੋ ਵੀਹ ਤੋਂ ਪਲੱਸ ਹੀ ਚੱਲਣ ਦੀ ਸੰਭਾਵਨਾ, ਵੱਡੀ ਵੈੜ ਆ। ਹਾਂਜੀ ਹਾਂਜੀ।
ਇਹ ਆਪਾਂ ਤਰੇਹਠ ਹਜ਼ਾਰ ਚੋਂ ਇਹਦਾ ਮਾਨਤਾਨ ਕਰ ਦਿਆਂਗੇ।
ਤਰੇਹਠ ਦੇ ਵਿੱਚੋਂ।
ਹਾਂਜੀ ਹਾਂਜੀ
ਲਓ ਜੀ, ਤਰੇਹਠ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਆ। ਸੋ ਪਿੱਛੋਂ ਦੋਸਤੋ ਕਈ ਵਾਰ ਵੀਰ ਕਹਿ ਤਾਂ ਦਿੰਦੇ ਆ, ਠੀਕ ਆ, ਬਾਕੀ ਵੀਹ ਤੋਂ ਪਲੱਸ ਵੀਰ ਨੇ ਤਾਂ ਕਹਿਤਾ ਵੀ ਵੀਹ ਤੋਂ ਕੋਈ ਇੱਕੀ ਚੋਲੇ ਬਾਈ ਚੋਲੇ ਆਪਦੀ ਸੇਵਾ ਤੇ ਆ।
ਹਾਂਜੀ ਹਾਂਜੀ
ਚੰਗੀ ਸੇਵਾ ਕਰ ਲਓਗੇ ਤਾਂ ਦੁੱਧ ਕੋਈ ਦੋ ਤਿੰਨ ਕਿਲੋ ਵੱਧ ਵੀ ਸਕਦੀ ਆ ਕਰਮਾਂ ਵਾਲੀ।
ਬਿਲਕੁਲ ਵੀਰ ਜੀ, ਗਰੰਟੀ ਤਾਂ ਹੁੰਦੀ ਆ ਸੇਵਾ ਦੀ, ਜਿੰਨੀ ਕੋਈ ਸੇਵਾ ਕਰੇ ਝੋਲੀ।
ਬਸ ਬਸ। ਲਓ ਵੀ ਠੀਕ ਆ। ਸੋ ਤਰੇਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੈ ਇਸ ਵੈੜ ਦਾ। ਸੋ ਦੋ ਹੀ ਅੱਜ ਵੈੜਾਂ ਸੀਗੀਆਂ ਦੋਸਤੋ, ਵੈਸੇ ਤਿੰਨ ਪਸ਼ੂ ਸੀਗੇ, ਇੱਕ ਸੇਲ ਹੋ ਚੁੱਕੀ ਹੈ, ਠੀਕ ਹੈ ਜੀ। ਤੇ ਫਿਲਹਾਲ ਜਿਹੜੇ ਦੋ ਪਸ਼ੂ ਮੌਜੂਦ ਨੇ ਅੱਜ ਸੇਲ ਦੇ ਲਈ ਅਵੇਲੇਬਲ ਨੇ, ਇਹਨਾਂ ਦੀ ਆਪਾਂ ਬਿਲਕੁਲ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਵੀਰ ਗੁਰਦਿਆਲ, ਹੋਰ ਕੋਈ ਗੱਲਬਾਤ?
ਬਸ ਵੀਰ ਜੀ ਆਪਾਂ ਤਾਂ ਇਹੋ ਆਨੇ ਆ ਵੀ ਜਿਹੜਾ ਕੋਈ ਵੀ ਵੀਰ ਭਰਾ ਜਿਹਨੇ ਕਿਸੇ ਨੇ ਲੈਣਾ ਨਾ ਪਹੂ, ਉਹ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਹੈ ਨੀ।
ਹਾਂਜੀ ਆ ਬਿਲਕੁਲ ਜੀ,
ਬਾਕੀ ਬਾਬੇ ਦੀ ਕਿਰਪਾ ਦੇ ਨਾਲ ਆਪਾਂ ਇੰਨਾ ਚਿਰ ਤੋਂ ਕਰਦੇ ਆ, ਆਪਾਂ ਨੂੰ ਲਾਮਾ ਨਹੀਂ ਆਇਆ ਅਜੇ ਤੱਕ ਕਿਸੇ ਦਾ ਵੀ।
ਆ ਬਿਲਕੁਲ।
ਇਹ ਨਹੀਂ ਵੀ ਜਾਂ ਜਿਸ ਤਰ੍ਹਾਂ ਹੁਣ ਸੰਦੀਪ ਡੇਅਰੀ ਫਾਰਮ ਤੇ ਵੀ ਆਪਣੀਆਂ ਵੀਡੀਓ ਪਈਆਂ ਪਹਿਲੋਂ, ਉਹਨਾਂ ਨੂੰ ਵੀ ਕੋਈ ਬੰਦਾ ਫੋਨ ਲਾ ਕੇ ਪੁੱਛ ਸਕਦਾ ਸਾਡੇ ਬਾਰੇ।
ਹਾਂਜੀ ਹਾਂਜੀ ਹਾਂਜੀ। ਹਾਂ
ਸੰਦ ਆਪਣਾ ਵਧੀਆ ਫਾਰਮ ਤੇ ਵੀ ਆਪਣੀਆਂ ਵੀਡੀਓ ਪਈਆਂ, ਉਹਨਾਂ ਨੂੰ ਵੀ ਕੋਈ ਫੋਨ ਲਾ ਕੇ ਪੁੱਛ ਸਕਦਾ ਵੀ ਕਿਵੇਂ ਕੀ ਤੁਹਾਨੂੰ ਕੋਈ ਅੱਜ ਤੱਕ ਕੋਈ ਲਾਮਾ ਆਇਆ ਹੋਵੇ।
ਆ ਠੀਕ ਆ,
ਬਾਬਾ ਕਿਰਪਾ ਕਰੇ ਜਿਵੇਂ ਤੁਸੀਂ ਵੀਡੀਓ ਬਣਾ ਕੇ ਪਾਉਂਦੇ ਜੇ, ਤੁਹਾਨੂੰ ਵੀ ਕੋਈ ਲਾਮਾ ਨਾ ਆਵੇ।
ਬਿਲਕੁਲ ਬਿਲਕੁਲ। ਹੂੰ ਹੂੰ
ਆਪਾਂ ਸਾਰੇ ਵਪਾਰੀ ਭਰਾਵਾਂ ਨੂੰ ਵੀ ਇਹੋ ਗੱਲ ਕਹਿੰਦੇ ਆ ਵੀ ਨਾ ਵੀਡੀਓ ਬਣਾਉਣ ਵਾਲੇ ਨੂੰ ਲਾਮਾ ਆਵੇ ਤੇ ਨਾ ਆਪਾਂ ਨੂੰ ਹੀ ਆਵੇ।
ਬਸ ਬਸ ਆਵੇ,
ਜਿਹੜਾ ਵੀਡੀਓ ਦਾ ਕੰਮ ਚੱਲਦਾ ਨਾ, ਇਹ ਸੱਚਾ ਸੁੱਚਾ ਜੇ ਚੱਲੇ ਤੇ ਕੋਈ ਵੀ ਵੀਰ ਭਰਾ ਆਪਦਾ ਵਿਸ਼ਵਾਸ ਦੇ ਨਾਲ ਜਿਹੜਾ ਪਹੂ ਖਰੀਦ ਸਕੇ।
ਬਸ ਬਸ ਵਿਸ਼ਵਾਸ ਨਾਲ ਖਰੀਦਦੇ ਆ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਬਿਲਕੁਲ ਸਾਫ਼ ਸੁਥਰੀਆਂ ਗੱਲਾਂ ਨੇ, ਤੇ ਕਿਉਂਕਿ ਬਹੁਤ ਵੀਰ ਜਿਹੜੇ ਹੈਗੇ ਦੋਸਤੋ ਕੋਈ ਅੱਗਾ ਪਿੱਛਾ ਕਰ ਜਾਂਦੇ ਆ, ਜਿਨ੍ਹਾਂ ਦਾ ਮਤਲਬ ਕਿ ਬਾਅਦ ਵਿੱਚ ਕਿਸੇ ਵੀਰਾਂ ਦਾ ਫੋਨ ਨਹੀਂ ਅਟੈਂਡ ਕਰਦੇ, ਉਹ ਸਾਨੂੰ ਵੀ ਕਰਦੇ ਆ। ਇਸ ਕਰਕੇ ਵੀਰ ਨੇ ਆਖਿਆ ਵੀ ਪਹਿਲਾਂ ਵੀ ਕਾਫੀ ਚੈਨਲਾਂ ਤੇ ਵੀਡੀਓ ਪਾਈਆਂ ਨੇ, ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ, ਪਰ ਫਿਰ ਵੀ ਦੋਸਤੋ ਇੱਕ ਸਾਵਾਂ ਵਾਲੀ ਚੀਜ਼ ਆ ਵਾਪਰੇ ਖੱਲਰ ਨੇ।
ਹਾਂਜੀ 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 ਹਾਂਜੀ।
ਆਪਦੇ ਪਸ਼ੂ ਦੀ ਜਿਹੜੀ ਨਰਕ ਪਰਖ ਘਰ ਆਣ ਕੇ ਆਪਣੀ ਹੱਥੀ ਅੱਖੀ ਵੇਖ ਕੇ ਜ਼ਰੂਰ ਤਸੱਲੀ ਕਰ ਲਈ ਜਾਵੇ, ਕਿਉਂਕਿ ਤੁਹਾਡੀ ਖੁਰਲੀ ਤੇ ਤੁਹਾਡੇ ਘਰ ਦੀ ਜਿਹੜੀ ਸ਼ਾਨ ਬੰਨੀ ਹੈ ਪਸ਼ੂ। ਬਾਕੀ ਰੇਟ ਪੜਤਾ ਤੁਹਾਨੂੰ ਆਪਾਂ ਦੱਸ ਹੀ ਦਿੱਤਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।